ਸਕੂਲ ਸਿੱਖਿਆ ਬੋਰਡ ਦੇ ਵੱਲੋਂ।
ਮਿਹਨਤ ਦੇ ਨਾਲ ਮਾਨਯੋਗ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਔਰ ਸਾਡੇ ਬਹੁਤ ਹੀ ਸਤਿਕਾਰਤ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਸਾਡੇ ਬਹੁਤ ਹੀ ਸਤਿਕਾਰਤ ਚੇਅਰਪਰਸਨ ਡਾਕਟਰ ਸਤਵੀਰ ਜੀ ਦੇ ਉੱਦਮ ਯਤਨਾਂ ਸਦਕਾ, ਜਿੰਨੇ ਵੀ ਮੇਰੇ ਸਤਿਕਾਰਤ ਸਾਥੀ ਜਿਨ੍ਹਾਂ ਨੇ ਇਸ ਰਿਜ਼ਲਟ ਦੇ ਵਿੱਚ, 10ਵੀਂ ਦਾ ਰਿਜ਼ਲਟ ਬਣਾਉਣ ਦੇ ਵਿੱਚ ਔਰ ਸਮੇਂ ਤੇ ਨਿਪਟਾਉਣ ਦੇ ਵਿੱਚ ਔਰ ਦੂਸਰੇ ਬੋਰਡਾਂ ਦੇ ਨਾਲੋਂ ਪਹਿਲਾਂ ਰਿਜ਼ਲਟ ਘੋਸ਼ਿਤ ਕਰਨ ਦੇ ਵਿੱਚ ਜਿਨ੍ਹਾਂ ਨੇ ਵੀ ਪਹਿਲ ਕਦਮੀ ਕੀਤੀ ਆ, ਜਿਨ੍ਹਾਂ ਨੇ ਵੀ ਆਪਣਾ ਰੋਲ ਅਦਾ ਕੀਤਾ ਆ, ਮੈਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸੋ ਲਾਸਟ ਦੇ ਵਿੱਚ ਉਹਨਾਂ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਜਿਨ੍ਹਾਂ ਨੇ ਆਪਣੇ ਸਾਲ ਭਰ ਦੀ ਮਿਹਨਤ ਕਰਕੇ ਅੱਜ ਜਿਨ੍ਹਾਂ ਨੂੰ ਨਤੀਜਾ ਪ੍ਰਾਪਤ ਹੋਣ ਜਾ ਰਿਹਾ ਹੈ। ਸੋ ਤੁਹਾਡਾ ਜਿਹੜਾ ਹੈ ਮੀਡੀਆ ਦੇ ਸਾਥੀ ਆ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸੋ ਅੱਜ ਦਾ ਰਿਜ਼ਲਟ ਜਿਹੜਾ ਹੈਗਾ ਆਪਾਂ ਘੋਸ਼ਿਤ ਕਰ ਰਹੇ ਹਾਂ। ਸਾਲ 2024 ਦਾ ਜਿਹੜਾ ਟੋਟਲ 2,81,098 ਬੱਚੇ ਜਿਹੜੇ ਆ ਉਹ ਮੈਟ੍ਰਿਕ ਦੇ ਵਿੱਚ ਅਪੀਅਰ ਹੋਏ ਆ। ਉਹਦੇ ਵਿੱਚੋਂ 2,73,348 ਬੱਚੇ ਜਿਹੜੇ ਆ ਉਹ ਪਾਸ ਹੋਏ ਆ ਔਰ ਪਾਸ ਪਰਸੈਂਟੇਜ 97.24 ਜਿਹੜੀ ਹੈਗਾ ਉਹ ਮੈਟ੍ਰਿਕ ਦੀ ਬਣੀ ਹੈ। ਔਰ ਇਹਦੇ ਵਿੱਚ ਜਿਹੜੇ ਹੈ 394 ਬੱਚੇ ਜਿਹੜੇ ਹੈਗੇ ਆ ਉਹ ਅਸਫਲ ਹੋਏ ਨੇ ਔਰ 2,73,348 ਮੈਂ ਪਹਿਲੇ ਦੱਸਤਾ ਵੀ ਪਾਸ ਆ। ਔਰ ਰੀਅਪੀਅਰ ਜਿਹੜੇ ਹੈਗੇ ਆ 7166 ਬੱਚਿਆਂ ਦੀ ਆਈ ਹੈਗੀ ਆ। ਕੁਝ ਕਾਰਨਾਂ ਕਰਕੇ ਜਿਹੜੇ ਹੈਗੇ ਆ ਹੋਲਡ ਕੀਤੇ ਹੈਗੇ ਆ ਉਹ 190 ਬੱਚੇ ਆ, ਕਿਸੇ ਦੀ ਕੋਈ ਫੀਸ ਦੀ ਪ੍ਰੋਬਲਮ, ਕਿਸੇ ਦੀ ਕੋਈ ਮਾਰਕਸ ਦੀ ਜਾਂ ਕੋਈ ਅਦਰ ਪ੍ਰੋਬਲਮ ਕਰਕੇ, ਉਹ ਵੀ ਬਹੁਤ ਜਲਦੀ ਜਿਹੜੀ ਹੈਗੀ ਆ ਰਿਜ਼ਲਟ ਜਿਹੜਾ ਹੈਗਾ ਉਹਨਾਂ ਬੱਚਿਆਂ ਤੱਕ ਜਿਹੜਾ ਹੈਗਾ ਉਹ ਮੁਹੱਈਆ ਕਰਵਾਇਆ ਜਾਵੇਗਾ। ਸੋ ਦੂਸਰੇ ਪਾਸੇ ਜਿਹੜੀ ਹੈਗੀ ਆ 2024 ਦੇ ਜਿਹੜੇ ਹੈਗੇ ਆ ਓਪਨ ਸਕੂਲ ਦੇ ਬੱਚੇ ਨੇ, ਉਹਨਾਂ ਦੇ ਵਿੱਚ 10,832 ਜਿਹੜੇ ਬੱਚੇ ਅਪੀਅਰ ਹੋਏ ਨੇ, 7665 ਨੇ ਉਹ ਪ੍ਰੀਖਿਆ ਪਾਸ ਕੀਤੀ ਹੈਗੀ ਆ ਔਰ ਨਾਲ ਦੀ ਨਾਲ 70.81% ਜਿਹੜੇ ਹੈਗੇ ਆ ਇਹਨਾਂ ਦਾ ਰਿਜ਼ਲਟ ਜਿਹੜਾ ਹੈਗਾ ਓਪਨ ਸਕੂਲ ਦਾ ਜਿਹੜਾ ਹੈਗਾ ਉਹ ਬਣਦਾ ਹੈਗਾ। ਔਰ ਨਾਲ ਦੀ ਨਾਲ ਜਿਹੜਾ ਹੈਗਾ ਜੇ ਆਪਾਂ ਪੰਜਾਬ ਦੇ ਵਿੱਚ ਭੂਗੋਲਿਕ ਪ੍ਰਸਥਿਤੀ ਤੇ ਨਜ਼ਰ ਮਾਰੀਏ ਤਾਂ 10ਵੀਂ ਦੇ ਰਿਜ਼ਲਟ ਦੇ ਵਿੱਚੋਂ ਅੰਮ੍ਰਿਤਸਰ ਜ਼ਿਲ੍ਹੇ ਨੇ ਜਿਹੜੀ ਹੈਗੀ ਆ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ 99.24% ਲੈ ਕੇ, ਔਰ ਦੂਜੇ ਨੰਬਰ ਤੇ ਪਠਾਨਕੋਟ, ਤੀਸਰੇ ਤਰਨਤਾਰਨ। ਇਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਸਤਿਕਾਰ ਸਾਥੀਆਂ ਨੂੰ ਜਿਹੜੀ ਹੈਗੀ ਆ ਅਸੀਂ ਉਹ ਕਾਪੀ ਮੁਹੱਈਆ ਕਰਵਾ ਦਿੱਤੀ ਹੈਗੀ ਆ। ਔਰ ਵਿਸ਼ੇਵਾਰ ਵੀ ਜਿਹੜੀ ਹੈ, ਜਿਸ ਤਰ੍ਹਾਂ ਪੰਜਾਬੀ ਦਾ ਵਿਸ਼ਾ ਜਿਹੜਾ ਹੈ ਉਸ ਦੇ ਵਿੱਚ 99.49% ਹੈ, ਇੰਗਲਿਸ਼ ਦੇ ਵਿੱਚ 98.81 ਆ। ਤਰਤੀਬਵਾਰ ਜਿਹੜੇ ਹੈਗੇ ਆ ਵਿਸ਼ਿਆਂ ਦੀ ਜਿਹੜੀ ਹੈਗੀ ਆ ਤੁਹਾਨੂੰ ਜਿਹੜੀ ਹੈਗੀ ਆ ਉਹ ਵੀ ਕਾਪੀ ਜਿਹੜੀ ਹੈਗੀ ਆ ਮੁਹੱਈਆ ਕਰਾਈ ਆ। ਔਰ ਲਾਸਟ ਦੇ ਵਿੱਚ ਇਹਨਾਂ ਸਾਰੇ ਹੀ ਬੱਚਿਆਂ ਦੇ ਵਿੱਚੋਂ ਜਿਨ੍ਹਾਂ ਨੇ ਫਸਟ, ਸੈਕੰਡ ਤੇ ਥਰਡ ਪੋਜੀਸ਼ਨ ਜਿਹੜੀ ਹਾਸਲ ਕੀਤੀ ਹੈਗੀ ਆ, ਉਹਨਾਂ ਬੱਚਿਆਂ ਨੂੰ ਵੀ ਮੈਂ ਮੁਬਾਰਕਬਾਦ ਦਿੰਦਾ ਆ ਕਿ ਉਹਨਾਂ ਨੇ ਪੰਜਾਬ ਸੂਬੇ ਦਾ ਨਾਮ ਰੋਸ਼ਨ ਕੀਤਾ ਆ। ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਬੱਚੀ ਜਿਹੜੀ ਹੈ ਅਦਿਤੀ, ਉਸ ਨੇ 650 ਦੇ ਵਿੱਚੋਂ 650 ਹੀ ਅੰਕ ਲੈ ਕੇ ਜਿਹੜਾ ਹੈਗਾ ਪਹਿਲੀ ਪੋਜੀਸ਼ਨ ਜਿਹੜੀ ਹੈਗੀ ਹਾਸਲ ਕੀਤੀ ਹੈ। ਇਹ ਬੱਚੀ ਤੇਜਾ ਸਿੰਘ ਸੁਤੰਤਰ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਸ਼ਿਮਲਾਪੁਰੀ ਦੀ ਹੈ, ਲੁਧਿਆਣੇ ਜ਼ਿਲ੍ਹੇ ਨਾਲ ਬਿਲੋਂਗ ਕਰਦੀ ਹੈਗੀ ਆ। ਔਰ ਦੂਸਰੀ ਜਿਹੜੀ ਹੈਗੀ ਆ ਵੱਡੀ ਫਰਾਖਦਿਲੀ ਵਾਲੀ ਗੱਲ ਆ ਕਿ ਇਹ ਬੱਚੀ ਸਪੋਰਟਸ ਦੇ ਨਾਲ ਵੀ ਜੁੜੀ ਹੈ। ਇਸ ਬੱਚੀ ਨੇ ਸਟੇਟ ਦੇ ਵਿੱਚੋਂ ਸੈਕੰਡ ਪੋਜੀਸ਼ਨ ਲਈ ਹੈਗੀ ਆ, ਉਹਦੇ ਵਿੱਚੋਂ ਵੀ ਜਿਹੜਾ ਹੈਗਾ ਇਹਦੇ ਨੰਬਰ ਜਿਹੜੇ ਹੈਗੇ ਇਹਨੂੰ ਮਿਲੇ ਨੇ। ਔਰ ਸੈਕੰਡ ਦੇ ਵਿੱਚ ਜਿਹੜੀ ਬੱਚੀ ਹੈਗੀ ਆ ਅਲੀਸ਼ਾ, ਉਸ ਨੇ 645 ਨੰਬਰ ਪ੍ਰਾਪਤ ਕੀਤੇ ਨੇ 650 ਦੇ ਵਿੱਚੋਂ। ਔਰ ਤੀਜੇ ਜਿਹੜੇ ਹੈਗੇ ਆ ਥਰਡ ਨੰਬਰ ਤੇ ਆਏ ਨੇ ਕਰਮਨਪ੍ਰੀਤ ਕੌਰ ਜਿਹੜੀ ਹੈਗੀ ਆ, ਫਾਦਰ ਨੇ ਜਗਰੂਪ ਸਿੰਘ ਹੈਗਾ, ਉਹਨਾਂ ਨੇ 645 ਨੰਬਰ ਪ੍ਰਾਪਤ ਕੀਤੇ ਨੇ 650 ਦੇ ਵਿੱਚੋਂ। ਇਹ ਹੈ ਟੋਟਲ ਜਿਹੜੀ ਹੈ ਮੈਰਿਟ 316 ਬੱਚਿਆਂ ਦੀ ਹੈ, ਠੀਕ ਨਹੀਂ? ਉਸ ਦੇ ਵਿੱਚੋਂ 4 ਬੱਚੇ ਜਿਹੜੇ ਹਨ ਉਹ ਸਪੋਰਟਸ ਦੇ ਨੇ ਤੇ ਬਾਕੀ ਜਿਹੜੇ 312 ਬੱਚੇ ਜਿਹੜੇ ਹੈਗੇ ਆ ਉਹ ਜਨਰਲ ਦੇ ਨੇ ਹੈ। ਤੇ ਇਹਦੇ ਜਿਹੜੀ ਹੈਗੀ ਆ ਉਹ ਵੀ ਸੂਚਨਾ ਜਿਹੜੀ ਹੈਗੀ ਆ ਤੁਹਾਨੂੰ ਜਿਹੜੀ ਹੈ ਉਹ ਮੁਹੱਈਆ ਕਰਵਾ ਦਿੱਤੀ ਹੈਗੀ ਆ।
ਮੈਰਿਟ ਦੇ ਮਿਨੀਮਮ ਕਿੰਨੇ ਨੰਬਰ, ਕਿੰਨੇ ਤੋਂ ਚੱਕੀ ਹੈ ਮੈਰਿਟ?
ਹਾਂ, ਮੈਰਿਟ ਦੀ ਜਿਹੜੀ ਹੈਗੀ ਆ ਮਿਨੀਮਮ ਜਿਹੜੀ ਹੈਗੀ ਆ 316 ਵਾਲੀ ਜਿਹੜੀ ਹੈਗੀ ਆ ਉਹ ਤੁਸੀਂ ਲਾਸਟ ਤੇ ਪੇਜ ਹੈ ਤੁਹਾਡੇ ਕੋਲ 96, ਹਾਂ 96.46%, ਠੀਕ ਹੈ ਨਾ?
ਕਿੰਨੇ ਆਊਟ ਆਫ 650 ਚੋਂ ਕਿੰਨੇ ਨੰਬਰ?
ਹਾਂ ਜੀ, 627 ਲਾਸਟ ਤੇ ਜਿਹੜਾ ਹਾਂ, 627 ਤੋਂ ਉੱਪਰ ਜਿਹੜੇ ਹੈਗੇ ਆ ਉਹ ਬੱਚੇ ਦੇ ਨੇ।
627 ਜਾਈ ਤੋਂ ਉੱਪਰ ਵਾਲੇ ਮੈਰਿਟ।
650 ਤੋਂ ਸ਼ੁਰੂ ਹੋਈ ਆ, ਠੀਕ ਹੈ ਨਹੀਂ, 627 ਤੱਕ ਜਿਹੜੀ ਹੈਗੀ ਆ ਉਹ।
ਸਰ, ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਵੀ ਹਿੰਦੁਸਤਾਨ ਸਭ ਤੋਂ ਪਹਿਲਾਂ
ਪਹਿਲਾਂ ਕੱਢਿਆ।
ਬਿਲਕੁਲ, ਇਹ ਤੁਹਾਡੇ
ਕੱਚਾ ਪੱਕਾ। ਮੈਰਿਟ ਨਹੀਂ ਦਿੰਦੇ ਨਾ, 8ਵੀਂ ਦੀ ਮੈਰਿਟ ਹੁਣ ਤੱਕ ਨਹੀਂ ਦਿੱਤੀ ਹੋਈ।
ਹਾਂਜੀ।
ਠੀਕ ਹੈ ਨਾ? ਆ 10ਵੀਂ ਵਾਲੀ ਪੰਜਵੀਂ ਦੀ, ਪੰਜਵੀਂ, ਸੌਰੀ, ਅੱਠਵੀਂ, ਪੰਜਵੀਂ ਦੀ ਮੈਰਿਟ ਸੂਚੀ ਨਹੀਂ ਆਈ।
ਪੰਜਵੀਂ ਦੀ ਮੈਰਿਟ ਸੂਚੀ ਜਾਰੀ ਨਹੀਂ ਹੋਈ, ਬੱਚੇ ਉਡੀਕ ਕਰ ਰਹੇ।
ਉਹ ਆਪਾਂ ਕਲੀਅਰ ਕਰ ਲੈਂਦੇ ਆ। ਹੁਣ ਵੀ ਜਿਹੜੀ ਹੈ ਤੁਹਾਡੇ ਕੋਲ ਜਿਹੜੀ ਜੋ ਡਾਕੂਮੈਂਟੇਸ਼ਨ ਮੇਰੇ ਕੋਲ ਹੈ ਉਹੀ ਤੁਹਾਡੇ ਕੋਲ ਨੇ। ਆਪਾਂ
ਨਹੀਂ ਜੀ, ਨਹੀਂ, ਸਾਡੇ ਕੋਲ ਮੈਰਿਟ ਨਹੀਂ ਹੈ।
ਮੈਟ ਤੁਹਾਨੂੰ ਮਿਲ ਜਾਏਗੀ, ਮੈਟ ਵੀ ਮੈਟ ਮਿਲ ਜਾਏਗੀ।
ਮੈਟ ਅਸੀਂ ਛਾਪ
ਹੁਣ ਇਹ ਆਪਾਂ ਕਰ ਦੇਵਾਂਗੇ, ਠੀਕ ਹੈ ਨੀ? ਕੋਈ ਏਡੀ ਗੱਲ ਨਹੀਂ ਹੈਗੀ ਆ।
ਸਰ, ਕਿਸ ਤਰ੍ਹਾਂ ਦੇਖਦੇ ਹੋ ਪ੍ਰੇਮ ਕੁਮਾਰ ਜੀ, ਕਿਉਂਕਿ ਰਿਜ਼ਲਟ ਬਹੁਤ ਵਧੀਆ, ਇਸ ਵਾਰ ਵੀ ਕੁੜੀਆਂ ਨੇ ਬਾਜੀ ਮਾਰੀ ਹੈ।
ਬਿਲਕੁਲ ਜੀ।
ਕਿਉਂਕਿ ਪਿਛਲੇ ਦਿਨਾਂ ਜਿਹੜੇ ਐਗਜ਼ਾਮ ਹੋਏ ਬੜੇ ਹੀ ਟਰਾਂਸਪੇਰੈਂਟ ਤਰੀਕੇ ਨਾਲ, ਕਿਸੇ ਵੀ ਤਰ੍ਹਾਂ ਦੀ ਕੋਈ ਉਹ ਨਹੀਂ ਹੋਈ। ਕਿਸ ਤਰ੍ਹਾਂ ਦੇਖਦੇ ਹੋ ਪੂਰੇ ਸਟਾਫ ਦਾ ਕਿਸ ਤਰ੍ਹਾਂ ਯੋਗਦਾਨ ਰਿਹਾ ਤੇ ਸਾਰਾ ਜਿਹੜਾ ਹੈਗਾ ਇਹ ਪੂਰਾ ਜੇ ਆਪਾਂ ਗੱਲ ਕਰੀਏ?
ਦੇਖੋ, ਸਭ ਤੋਂ ਪਹਿਲਾਂ ਤਾਂ ਵਧਾਈ ਦੇ ਪਾਤਰ ਨੇ ਰਿਜ਼ਲਟ ਤਿਆਰ ਕਰਨ ਵਾਲੇ। ਔਰ ਆਪਾਂ ਦੇਖ ਰਹੇ ਸੀਗੇ, ਜੇ ਆਪਾਂ ਐਗਜ਼ਾਮ ਦੀ ਗੱਲ ਕਰੀਏ, ਐਗਜ਼ਾਮ ਐਤਕੀ ਜਿਹੜਾ ਹੈਗਾ ਪੰਜਾਬ ਦੇ ਵਿੱਚ ਬਹੁਤ ਹੀ ਵਧੀਆ ਰੂਪ ਦੇ ਵਿੱਚ ਵਿਲੱਖਣ ਤੌਰ ਤੇ ਨਿਬੜਿਆ। ਅੱਗੇ ਹੁੰਦੇ ਸੀ ਦੋ ਸੈਸ਼ਨ ਦੇ ਵਿੱਚ 9 ਤੋਂ 12, 2 ਤੋਂ 5, ਔਰ ਸਟਾਫ ਦੇ ਵਿੱਚ ਵੀ ਬੜਾ ਹੌਚ ਪੌਚ ਹੁੰਦਾ ਸੀ। ਲੇਡੀ ਸਟਾਫ ਲਈ ਸਮੱਸਿਆਵਾਂ ਕੁਝ। ਐਤਕੀ ਜਿਹੜਾ ਹੈਗਾ ਇੱਕੋ ਹੀ ਮਤਲਬ ਜਿਹੜਾ ਹੈਗਾ ਸਮੇਂ ਤੇ ਪੇਪਰ ਹੋਏ ਨੇ ਔਰ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੋਈ ਆ। ਦੂਸਰੇ ਪਾਸੇ ਐਵੈਲੂਏਸ਼ਨ, ਮੁਲਾਂਕਣ ਜਿਹੜੇ ਸੀ ਸੈਂਟਰਾਂ ਦੇ ਵਿੱਚੋਂ ਵੀ ਸਮੇਂ-ਸਮੇਂ ਤੇ ਜਿਹੜੇ ਸੀ ਬੋਰਡ ਜਿਹੜਾ ਸੀਗਾ ਆਨਲਾਈਨ ਜਿਹੜਾ ਸੀ ਉਹ ਸੂਚਨਾ ਲੈਂਦੇ ਰਹਿ ਗਿਆ। ਉਹਦੇ ਯਤਨਾਂ ਸਦਕਾ ਜਿਹੜਾ ਹੈਗਾ ਪੂਰਾ ਸਟਾਫ, ਚੇਅਰਪਰਸਨ ਮੈਡਮ ਦੇ ਯਤਨਾਂ ਸਦਕਾ, ਸਿੱਖਿਆ ਵਿਭਾਗ ਦੇ ਮੰਤਰੀ ਸਾਹਿਬਾ, ਮੁੱਖ ਮੰਤਰੀ ਸਾਹਿਬ ਦੇ ਯਤਨਾਂ ਸਦਕਾ ਇਹ ਸਮੇਂ ਸਿਰ ਰਿਜ਼ਲਟ ਜਿਹੜਾ ਹੈਗਾ ਔਰ ਦੂਸਰੇ ਬੋਰਡਾਂ ਤੋਂ ਜਿਹੜਾ ਹੈਗਾ ਸਮੇਂ ਸਿਰ ਪਹਿਲਾ ਰਿਜ਼ਲਟ ਜਿਹੜਾ ਹੈਗਾ ਡਿਕਲੇਅਰ, ਇਹ ਤੁਸੀਂ ਸਾਰੇ ਇਸ ਲਈ ਵਧਾਈ ਦੇ ਪਾਤਰ ਹੋ। ਹਾਂਜੀ।
ਤਾਂ ਪਿਛਲੇ 2 ਸਾਲਾਂ ਦਾ ਜਿਹੜਾ ਟੋਟਲ ਪਾਸ ਪਰਸੈਂਟੇਜ ਸੀ ਐਤਕੀ, ਉਹ ਪਿਛਲੇ 2 ਸਾਲਾਂ ਦੇ ਸਾਲ ਘੱਟ ਗਈ, 99।
ਹਾਂਜੀ, 99.6 ਸੀਗੀ 2022
ਥੋੜੀ ਜਿਹੀ ਘੱਟ
97.5, ਹੁਣ 24 ਰਹਿ ਗਈ।
ਦੇ ਵਿੱਚ। ਹਾਂ, ਕੁਝ ਪੁਆਇੰਟ ਜਿਹੜੀ ਕਿ 97.24 ਐਤਕੀ ਹੈਗੀ ਆ, ਪਹਿਲਾਂ 97.54
0.3 ਘੱਟ ਹੈ।
ਇਹਦੇ ਕੋਈ ਕਾਜ਼ਸ, ਇਹਦੇ ਕੋਈ ਬਈ ਕਿਉਂ ਏਦਾਂ ਹੋਇਆ, ਘਟਿਆ ਕਿਉਂ?
ਸੀ ਹੈ ਕੁਛ।
ਕੋਈ ਇਹੋ ਜਿਹੇ ਕਾਜ਼ਸ ਤੁਸੀਂ ਸਟੱਡੀ ਕਰਕੇ ਕੱਢੇ ਨਹੀਂ ਹਾਲੇ ਕਿ ਹਜੇ ਤੁਹਾਡੇ ਕੋਲ?
ਨਹੀਂ, ਦੇਖੋ, ਇਹ ਤਾਂ ਬੱਚਿਆਂ ਦੇ ਰੁਝਾਨ ਕਰਕੇ ਆ। ਇਹਦੇ ਲਈ ਤਾਂ ਜਦੋਂ ਆਪਾਂ ਰਿਜ਼ਲਟ ਜਦ ਸਾਡੇ ਕੋਲ ਆ ਗਿਆ ਹੈਗਾ, ਉਹ ਲਈ ਅਗਲਾ ਪ੍ਰੋਸੀਜਰ ਹੋਣਾ ਵੀ ਜਿਹੜਾ ਹੈਗਾ ਪੁਆਇੰਟ ਪਰਸੈਂਟ ਜਿਹੜੇ ਘਟੇ ਹੈਗਾ ਤਾਂ ਇਹਦਾ ਰੀਜ਼ਨ ਸੀ, ਇਹ ਆਪਾਂ ਉਹ ਲਈ ਅੱਗੇ ਪੜਚੋਲ ਕਰਾਂਗੇ।
ਸਰ, ਇੱਕ ਪਾਸ ਪਰਸੈਂਟੇਜ ਦਾ ਸਵਾਲ ਇੱਕ ਹੋਰ ਹੈਗਾ।
ਹਾਂਜੀ,
ਸਾਲ 2017 ਦੇ ਵਿੱਚ ਜਿਹੜਾ ਰਿਜ਼ਲਟ ਸੀਗਾ, ਉਹ 57.50 ਸੀ ਤੇ 18 ਦੇ ਵਿੱਚ 59.47 ਸੀਗਾ, ਜਿਹੜਾ ਕਿ ਅੱਜ ਦੇ ਨਾਲੋਂ ਅੱਜ ਦਾ ਜਿਹੜਾ ਰਿਜ਼ਲਟ ਹੈ 39.74 ਜ਼ਿਆਦਾ ਆ ਪਿਛਲੇ ਸਾਲਾਂ ਦੇ ਮੁਕਾਬਲੇ।
57 ਜੀ।
ਚਲੋ ਫਿਰ ਪਿਛਲੇ 5 ਸਾਲਾਂ ਦੇ ਅੰਕੜੇ ਕਹਿੰਦਾ ਤਾਂ ਵੀ 23 30%, 40% ਐਦਾਂ ਜ਼ਿਆਦਾ ਹੈ। ਠੀਕ ਹੈ, ਕੀ ਚੱਕਰ ਹੈ ਕਿ ਪੇਪਰ ਦਾ ਔਖਿਆਈ ਪੱਧਰ ਜਿਹੜਾ ਹੈਗਾ ਉਸ ਤਰੀਕੇ ਦਾ ਨਹੀਂ ਰਿਹਾ, ਜਾਂ ਪਾਸ ਜਿਹੜੇ ਬੋਰਡ ਨੇ ਹੈਗੀ ਆ ਮਾਰਕਿੰਗ ਸਿਸਟਮ ਕੋਈ ਚੇਂਜ ਕੀਤਾ, ਜਾਂ ਜਿਹੜਾ ਕੁਝ ਹੈਗਾ, ਕੋਈ ਗ੍ਰੇਸ ਮਾਰਕਿੰਗ ਜ਼ਿਆਦਾ ਦਿੱਤੀ ਗਈ, ਕੋਈ ਹੈ ਤਾਂ ਗੱਲਬਾਤ?
ਦੇਖੋ,
ਕਿੰਨਾ ਇੰਨਾ ਜ਼ਿਆਦਾ ਕਿਉਂ ਰਿਜ਼ਲਟ 40% ਪਿਛਲੇ ਸਾਲਾਂ ਨਾਲੋਂ?
ਇਹਦੇ ਲਈ ਦੇਖੋ ਸਮੇਂ, ਹਾਂ ਦੇਖੋ, ਸਮੇਂ ਦੇ ਅਨੁਸਾਰ ਜਿਹੜਾ ਹੈਗਾ ਅੱਜ ਬੱਚੇ ਜਿਹੜੇ ਹੈਗੇ ਆ ਉਹ ਟੈਲੈਂਟ ਨੇ ਨਵੀਂ ਟੈਕਨੀਕਲ ਐਜੂਕੇਸ਼ਨ ਦੇ ਵਿੱਚ ਜਿਹੜਾ ਹੈਗਾ, ਮਾਫ ਕਰਨਾ ਪੜੋ,
ਬੱਚੇ ਹੁਸ਼ਿਆਰ ਹੋ ਗਏ, ਮਿਹਨਤ ਕਰਦੇ ਨੇ।
ਪੂਰੀ ਕਰੋ, ਪੂਰੀ।
ਹਾਂ, ਉਹਦੇ ਲਈ ਵਿਚਰ ਰਹੇ ਹੈਗੇ ਆ। ਦੇਖੋ, ਪੂਰੇ ਮਾਰਕਸ ਆਉਣੇ ਹੈਗੇ ਆ ਔਰ ਪੰਜ ਚਾਰ ਘੱਟ ਆਉਣੇ ਹੈਗੇ ਆ, ਪਰੰਤੂ ਪਿਛਲੇ ਸਮੇਂ ਦੇ ਵਿੱਚੋਂ 10 ਸਾਲ ਦਾ ਆਪਾਂ ਲੈ ਰਹੇ, ਤੁਸੀਂ 5 ਸਾਲ ਦਾ ਲੈ ਰਹੇ ਪੀਰੀਅਡ, ਉਹਦੇ ਵਿੱਚ ਮੈਂ ਉਹ 6 ਸਾਲ ਦਾ ਵੀ ਫਰਕ ਹੈਗਾ।
ਨਹੀਂ, ਮੈਂ 18 ਤੋਂ 17 ਵਾਲੇ ਪਿਛਲੀ ਗੱਲ ਕਰੀ, 5 ਸਾਲ ਪੁਰਾਣੀ।
ਆਉਣ ਵਾਲੇ ਸਮੇਂ ਤੋਂ ਜੇ ਅਗਲਾ 25 ਸੈਸ਼ਨ ਹੋਏਗਾ, 26 ਆਏਗਾ, ਉਹਦੇ ਵਿੱਚ ਹੋਰ ਟੈਲੈਂਟ ਜਿਹੜੀ ਹੈਗੀ ਆ ਨਿਖਰ ਕੇ ਸਾਹਮਣੇ।
ਨਹੀਂ, ਕੀ ਔਖਿਆਈ ਪੱਧਰ ਪੇਪਰ ਦਾ ਘਟਾਇਆ ਆਪਾਂ ਨੇ?
ਹਾਂਜੀ,
ਪੇਪਰ ਦਾ ਇੱਕ ਔਖਿਆਈ ਪੱਧਰ ਦਾ ਸਿਸਟਮ ਹੁੰਦਾ, 25% ਜਿਹੜਾ ਹੈਗਾ ਔਖਿਆਈ ਪੱਧਰ ਹੋਣਾ ਚਾਹੀਦਾ, ਕਿਆ ਘਟਾਇਆ ਆਪਾਂ?
ਨਹੀਂ, ਪੇਪਰ ਦੇ ਵਿੱਚ ਔਖਿਆਈ ਪੱਧਰ ਨਹੀਂ ਹੈਗਾ। ਪੇਪਰ ਦਾ ਜਿਹੜਾ ਜੋ ਸਿਲੇਬਸ
ਔਖਿਆਈ ਪੱਧਰ ਦਾ ਧਿਆਨ ਰੱਖਿਆ ਜਾਂਦਾ ਪੇਪਰ।
ਦੇ ਨਾਲ ਹੈਗਾ, ਉਹ ਪੂਰਾ ਸਿਲੇਬਸ ਦੇ ਨਾਲ ਪੂਰਾ ਚੱਲਦਾ ਹੈਗਾ।
ਅਕੈਡਮਿਕ ਬ੍ਰਾਂਚ ਤੋਂ ਕੋਈ ਪੁੱਛਣਾ ਪੈਣਾ ਸਰ।
ਨਹੀਂ, ਇੱਕ ਚੀਜ਼ ਹੋਰ ਵੀ ਸੀ, ਜਦੋਂ ਬਲਬੀਰ ਸਿੰਘ ਢੋਲ ਇੱਥੇ
ਇੰਸਟੀਟਿਊਸ਼ਨਲ ਟੈਸਟ
ਹਾਂ, ਪੀਸੀਐਸ, ਬਿਲਕੁਲ ਜੀ।
ਚੇਅਰਮੈਨ ਸੀਗੇ, ਉਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਗ੍ਰੇਸ ਮਾਰਕਿੰਗ ਨਹੀਂ ਕਰਾਂਗੇ। ਉਦੋਂ ਜਿਹੜਾ ਰਿਜ਼ਲਟ ਸੀਗਾ 59% ਰਹਿ ਗਿਆ ਸੀ, ਜਿਹਦੇ ਕਰਕੇ ਉਹਨਾਂ ਨੂੰ ਸ਼ਾਇਦ ਬਦਲਣਾ ਵੀ ਪਿਆ। ਇਹ ਵੀ ਕਾਰਨ ਰਿਹਾ ਗ੍ਰੇਸ ਮਾਰਕਿੰਗ ਦੇਣ ਦਾ, ਨਾ ਦੇਣ ਦਾ, ਉਦੋਂ ਜਿਹੜਾ ਰਿਜ਼ਲਟ ਘਟਿਆ ਸੀਗਾ। ਇਸ ਵਾਰੀ ਕੋਈ ਗ੍ਰੇਸ ਮਾਰਕਿੰਗ ਦਾ ਧਿਆਨ ਰੱਖਿਆ ਗਿਆ? ਕਿੰਨੇ ਪਰਸੈਂਟ ਗ੍ਰੇਸ ਮਾਰਕਿੰਗ ਕੀਤੀ ਹੈ?
ਗ੍ਰੇਸ, ਹਾਂ,
ਸਰ, ਇਹ ਇਨਫੋਰਮੇਸ਼ਨ ਮੈਡਮ
ਤੁਹਾਡੇ ਕੋਲ ਹੈ ਗ੍ਰੇਸ?
1% ਤਾਂ ਵੈਸੇ ਹੀ ਹੁੰਦੀ ਹੈ, 1% ਤਾਂ ਵੈਸੇ ਹੀ ਹੁੰਦੀ ਹੈ।
ਗ੍ਰੇਸ 1%, 1% ਗ੍ਰੇਸ ਮਾਰਕਸ ਹੈ। ਹਾਂਜੀ,
ਉਹ ਤਾਂ
ਉਹ ਤਾਂ ਨੈਚੁਰਲ
ਹਾਂ, ਬਸ ਬਸ
ਵੈਸੇ ਜਨਰਲ ਹੈ ਜੀ, ਉਹ ਤਾਂ
ਅੰਡਰ ਰੂਲ ਦਾ
ਹਾਂ,
ਉਹੀ, ਉਸ ਤੋਂ ਇਲਾਵਾ ਕੋਈ ਨਹੀਂ।
ਜਨਰਲ ਰੂਲ ਹੈ, ਉਹ ਤਾਂ ਨੀਮਾ
ਉਹਦੇ ਹਿਸਾਬ ਨਾਲ ਚੱਲੇ। ਹਾਂ ਹਾਂਜੀ ਜੀ
ਸਰ, ਇੱਕ ਬੇਨਤੀ ਹੋਰ ਹੈ। ਅਸੀਂ ਪਿਛਲੇ ਲਗਭਗ 10 ਸਾਲ ਤੋਂ ਇਸ ਗੱਲ ਦਾ ਹਰ ਜਦੋਂ ਰਿਜ਼ਲਟ ਉਦੋਂ ਕਹਿੰਦੇ, ਬਾਅਦ ਚ ਭੁੱਲ ਜਾਂਦੇ, ਅਫਸਰ ਵੀ ਭੁੱਲ ਜਾਂਦੇ ਆ।
ਜੀ
ਜਿਹੜਾ ਬੱਚਾ ਸਪੋਰਟਸ ਵਾਲਾ ਹੈ, ਉਹਨੂੰ ਬੱਚੇ ਨੂੰ ਇਕੱਠੇ
ਹਾਂਜੀ,
ਮੈਰਿਟ ਵਿੱਚ,
ਦੇ ਮੈਰਿਟ ਜਾਂਦਾ 15 ਨੰਬਰ ਜਾਂ 20 ਨੰਬਰ ਇਕੱਠੇ ਦੇ ਮੈਰਿਟ ਦੇ ਦਿਓ।
ਉਹ ਮੈਰਿਟ 'ਚ ਜੋੜ ਦਿੰਦੇ,
ਜਿਹੜੇ ਬੰਦਾ ਆਪਣਾ ਅਕੈਡਮਿਕ ਵਾਲਾ ਆਉਂਦਾ, ਉਹਦੇ ਜੋੜਾਂ ਦੇ ਵਿੱਚ ਬਹਿ ਜਾਂਦਾ।
ਉਹ ਪਿੱਛੇ ਰਹਿ ਜਾਂਦਾ।
ਉਹਨਾਂ 645 ਕੁੜੀ ਵਾਲੀ ਰਹਿ ਗਈ ਪਿੱਛੇ, ਉਹਦੀ 50 ਵਾਲੀ ਲੈ ਕੇ ਮੈਰਿਟ ਦੇ ਪਤਾ 10 ਲੱਤੇ, ਪਤਾ 5 ਲੱਤੇ ਆ।
ਇਹ ਇੱਥੇ ਹੋਇਆ ਵੀ ਸੀ ਸਾਰੇ ਗੱਲ ਵੀ ਜਿਹੜੇ
ਸਪੋਰਟਸ ਲੈ ਕੇ।
ਇਹ ਮਤਲਬ ਬੱਚਾ
ਸਪੋਰਟਸ ਦੇ ਨੰਬਰ ਨੇ ਉਹ ਬੱਚੇ ਦੀ ਮੈਰਿਟ ਵਾਲਿਆਂ ਵਿੱਚ ਨਾ ਜੁੜਨ, ਵਿੱਚ ਨਾ ਜੋੜੇ ਜਾਣ, ਕਿਉਂਕਿ ਉਹਦੇ ਨਾਲ ਅਕੈਡਮੀ ਬੱਚੇ ਦਾ ਜਿਹੜਾ ਬੱਚਾ
ਮੈਰਿਟ ਵਾਲੇ ਵਿੱਚ ਨਾ ਜੋੜੇ ਜਾਂਦਾ, ਅਕੈਡਮਿਕ ਵਾਲਾ ਜਿਹੜਾ ਬੱਚਾ ਨਾ, ਅੱਗੇ ਉਹਨਾਂ ਦੀ ਮੈਟ ਵੱਖਰੀ ਬਣਦੀ ਰਹੀ ਹੈ ਕਈ ਸਾਲ।
ਨਵਾਂ ਦੇਖੋ, ਤੁਹਾਡਾ ਸੁਝਾਅ
ਪਹਿਲਾਂ ਵੱਖਰੀ ਬਣਦੀ ਸੀ ਸਰ ਉਹਨਾਂ ਦੀ।
ਸਾਡੇ ਹਿੰਦੁਸਤਾਨ 'ਚ ਸਿਰਫ ਦੋ ਸੂਬੇ ਆ ਜਿਹੜੇ ਮੈਰਿਟ ਦਿੰਦੇ ਆ ਇਹ ਸਪੋਰਟ, ਸਿਰਫ ਦੋ, ਇੱਕ
ਇਹ ਨੋਟ ਕਰ ਲਓ
ਹਾਂਜੀ,
ਪੰਜਾਬ ਹੈ, ਇੱਕ ਉਹ ਹੈ ਤਾਮਿਲ।
ਜਿਹੜਾ ਤੁਹਾਡਾ ਸੁਝਾਅ ਆ। ਦੇਖੋ, ਮੈਂ ਨਵਾਂ ਹੈਗਾ,
ਡਿਸਕਸ ਕਰ ਲਾਂਗੇ ਜੀ।
ਉਹ ਦੂਜਾ ਨਵੇਂ
ਇਹ ਸੁਝਾਅ ਤੇ ਆਪਾਂ ਜਿਹੜੇ ਹੈਗਾ ਤੁਹਾਡੇ ਤੇ ਪੂਰੀ ਗੌਰ ਕਰਾਂਗੇ।
ਕਈ ਸਾਲ
ਅਸੀਂ ਮੀਟਿੰਗ ਰਾਹੀਂ ਜਿਹੜਾ ਵੀ ਬੋਰਡ ਬੈਠਦਾ, ਉਹਦੇ ਮਾਧਿਅਮ ਰਾਹੀਂ ਜਿਹੜਾ ਹੈਗਾ ਇਸ ਨੂੰ ਅੱਗੇ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।
ਜੇ ਹੁਣ ਇਹ ਦੇਖੀਏ ਸਰ, ਨਹੀਂ ਨਹੀਂ ਨਹੀਂ, ਇਹ ਜਿਹੜੀ ਹੁਣ ਲੜਕੀ
ਹਰ ਸਾਲ ਇਹੀ ਅਫਸਰ ਡੇਰੀ
ਹਾਂਜੀ,
ਨਹੀਂ ਅੱਗੇ ਰਾਜੂ ਨਿਕਲਦਾ ਰਿਹਾ, ਅੱਗੇ ਨਿਕਲਦਾ ਰਿਹਾ।
ਅੱਗੇ ਸਰ ਇਦਾਂ ਹੀ ਨਿਕਲਦਾ ਸੀ।
ਜਿਵੇਂ ਹੁਣ ਇਹ ਕੁੜੀ ਅਲੀਸ਼ਾ ਸ਼ਰਮਾ, ਇਹਦੇ 645 ਨੰਬਰ ਨੇ, ਆਪਣੀ ਮਿਹਨਤ ਦੇ ਨੰਬਰ ਨੇ, ਅਕੈਡਮਿਕ ਨੇ।
ਹੂੰ ਹੂੰ
ਤੇ ਇਹ ਜਿਹੜੀ ਕੁੜੀ 650 ਨੰਬਰ ਲੈ ਕੇ ਫਸਟ ਆਈ ਹੈ, ਇਹਦੇ ਹੋ
ਹੂੰ ਬਿਲਕੁਲ
ਇਹ ਸਪੋਰਟਸ ਤੇ ਜੁੜ ਗਏ,
ਸਕਦਾ 635 ਹੁਣ 15 ਨੰਬਰ ਇਹਨੂੰ ਮੈਰਿਟ ਦੇ ਜੋੜ ਕੇ 650 ਹੋ ਗਏ।
ਜਾਂ 610 ਹੋਣ
ਬਿਲਕੁਲ। ਤੁਹਾਡੇ ਵਾਲੀ ਗੱਲ ਜਿਹੜਾ ਤੁਹਾਡਾ ਸੁਝਾਅ ਜਿਹੜਾ ਹੈਗਾ, ਮੇਰੀ ਬੇਨਤੀ ਸੁਣੋ, ਤੁਹਾਡਾ ਸੁਝਾਅ ਜਿਹੜਾ ਹੈਗਾ ਸਿਰ ਮੱਥੇ, ਪਰੰਤੂ ਜਿਹੜਾ ਮੇਰਾ ਆਪਣਾ ਨਜ਼ਰੀਆ, ਜਿਹੜਾ ਸਪੋਰਟਸ ਵਾਲਾ ਹੈਗਾ ਉਹ ਵੀ ਜਦੋਂ ਟਰੈਕ ਜਾਂ ਗਰਾਊਂਡ ਦੇ ਵਿੱਚ ਜਾਂਦਾ, ਉਹਦਾ ਵੀ ਖੂਨ ਪਸੀਨਾ ਜਿਹੜਾ ਹੈ ਇੱਕ ਹੁੰਦਾ ਹੈਗਾ ਉਹ।
ਤੇ ਉਹ ਜਿਹੜੇ ਬੱਚੇ ਨੇ ਇੰਨੀ ਮਿਹਨਤ ਕੀਤੀ ਹੈ,
ਹਾਂ, ਦੂਜੀ ਗੱਲ ਜਿਹੜੀ ਤੁਹਾਡੀ ਆ ਪੜ੍ਹਾਈ ਦੇ ਨਾਲ ਜਿਹੜਾ ਹੈਗਾ ਉਹ ਇੱਕ ਮਤਲਬ ਗੇਮ ਨਾਲ ਜੁੜਦਾ।
ਨਾਲ ਪੜ੍ਹਾਈ ਵੀ ਕਰ ਰਹੇ।
ਤੁਹਾਡਾ ਜਿਹੜਾ ਪੱਖ ਹੈ ਵੀ ਉਹ ਸਪੋਰਟਸ ਦੇ ਅੰਕ ਜਿਹੜੇ ਹੈਗੇ ਆ ਉਹਨੂੰ ਨਾ ਕੰਸੀਡਰ ਕਰਕੇ
ਮੇਰੇ ਨਾਲ
ਨਹੀਂ ਅਲੱਗ ਮੈਰਿਟ ਬਣਾ
ਅਲੱਗ ਰੂਪ ਦੇ ਵਿੱਚ ਉਹਦਾ ਬਣਿਆ ਜਾਵੇ, ਉਹ ਤੁਹਾਡਾ ਸੁਝਾਅ ਸਿਰ ਮੱਥੇ। ਠੀਕ ਹੈ।
ਇੱਕ ਸਵਾਲ ਹੋਰ ਹੈ, ਇੰਟਰਨਲ ਅਸੈਸਮੈਂਟ ਦੇ ਕਿੰਨੇ ਨੰਬਰ ਸੀ ਇਸ ਵਾਰ?
ਹਾਂਜੀ ਹਾਂਜੀ,
20% ਹੁੰਦੇ ਸੀ, 20%।
20%
20%, ਹਾਂ
20 ਨੰਬਰ, 20 ਨੰਬਰ।
20%
ਜੀ।
ਅੱਛਾ, ਇੱਕ ਚੀਜ਼ ਹੋਰ ਜਿਹੜੀ ਤੁਹਾਡੀ ਅੰਕੜੇ ਦੱਸ ਰਹੇ ਹੈ, ਸਾਲ 2013 ਦੇ ਵਿੱਚ 4,19,592 ਵਿਦਿਆਰਥੀ ਸੀਗੇ। ਇਸ ਵਾਰੀ ਵਿਦਿਆਰਥੀਆਂ ਦੀ ਗਿਣਤੀ ਵੀ ਲਗਾਤਾਰ ਘਟ ਰਹੀ ਹੈ।
ਨਹੀਂ, 4 ਲੱਖ,
17 ਦੇ ਵਿੱਚ ਵੀ 3,30,000 ਸੀਗੇ, 16 ਦੇ ਵਿੱਚ
ਇੱਕ
3 ਲੱਖ ਕੁਝ ਬੱਚੇ ਰਹੇ ਨੇ,
ਵੀ 3,40,000 ਸੀਗੇ। ਇਸ
ਨਹੀਂ, ਚਲੋ
ਬਟ ਉਹ
ਵਾਰੀ ਜਿਹੜੀ ਵਿਦਿਆਰਥੀ ਆ
ਆਪਾਂ ਜਿਹੜਾ ਆਪਾਂ 2,00,013 ਸੀਗੇ, ਹੁਣ 2,81,098 ਬੱਚੇ ਅਪੀਅਰ ਹੋਏ ਆ ਪਹਿਲਾਂ ਪਿਛਲੀ ਵਾਰੀ।
ਓਪਨ ਦੇ 3 ਲੱਖ ਨਹੀਂ, 3 ਲੱਖ 13 ਸੀਗੇ, 3 ਲੱਖ 13, ਹਾਂ, 3 ਲੱਖ ਕੁਝ ਸੀਗੇ
ਜੀ 3,30,000 ਵਿਦਿਆਰਥੀ ਸੀਗੇ ਜੀ 17 ਦੇ ਵਿੱਚ।
ਨਹੀਂ, 3,11,000 ਤਾਂ 2022 ਚ ਸੀ,
ਸਰ। ਆ 3 ਲੱਖ 11।
ਹਾਂ, ਉਹ 2022 ਦੇ ਵਿੱਚ ਨੇ 3,11,545 ਬੱਚੇ।
ਹਾਂਜੀ,
ਮੈਂ ਪਿਛਲੇ ਸਾਲਾਂ ਦੀ ਗੱਲ ਕਰ ਰਿਹਾ, ਥੋੜਾ ਪਿੱਛੇ ਚਲੇ ਜਾਈਏ ਆਪਾਂ ਤਾਂ ਬੱਚੇ ਕਾਫੀ ਘਟੇ ਆ।
ਹਾਂ, ਬਸ ਠੀਕ ਹੈ। ਹਾਂ,
ਕੀ ਕਾਰਨ ਹੈ?
ਇਹ ਲਗਾਤਾਰ ਘਟ ਰਹੇ ਨੇ।
ਪਤਾ ਲੱਗਿਆ ਬੋਰਡ ਨਾਲੋਂ ਬਹੁਤ ਸਾਰੇ ਸਕੂਲ ਟੁੱਟ ਗਏ, ਇਹ ਵੀ ਕਾਰਨ ਰਿਹਾ ਹੈ।
ਨਹੀਂ, ਇਦਾਂ ਦਾ ਤਾਂ ਕੋਈ ਕਾਰਨ ਨਹੀਂ, ਕੋਈ ਨਾ ਕੋਈ ਹੋਰ ਅਦਰ ਫੈਕਟਰ ਆ।
ਬੜੇ factors
ਹੁਣ ਮੈਂ ਤੁਹਾਨੂੰ ਦੱਸਦਾ ਹੈਗਾ 10ਵੀਂ ਦਾ, ਹਾਂ, 10ਵੀਂ ਮੈਂ ਦੱਸ, ਕੋਈ ਮੈਟ੍ਰਿਕ ਦਾ ਆਪਾਂ ਦੇਖ ਲੈਂਦੇ ਹੈਗੇ ਆ, ਅੱਗੇ ਪਲੱਸ 2 ਦਾ ਦੇਖਦੇ ਆ, ਅੱਗੇ ਹਾਇਰ ਜਿਹੜੀ ਹੈਗੀ ਆ ਐਜੂਕੇਸ਼ਨ, ਉਹਦੇ ਵਿੱਚ ਵੀ ਆਪਾਂ ਦੇਖ ਲੈਂਦੇ ਹੈਗੇ ਆ। ਕੁਝ ਨਾ ਕੁਝ ਜਿਹੜਾ ਹੈਗਾ ਆ ਸੰਸਥਾਵਾਂ ਵੱਲੋਂ, ਮੈਂ ਜੇ ਪਲੱਸ 2 ਤੋਂ ਬਾਅਦ ਦੇਖਾਂਗਾ ਤਾਂ ਤੁਸੀਂ ਆਪ ਦੇਖਦੇ ਆ ਵੀ ਟੈਕਨੀਕਲ ਸੰਸਥਾਵਾਂ ਜਿਹੜੀਆਂ ਹੈਗੀਆਂ, ਉੱਥੇ ਜਿਹੜੀ ਹੈਗੀ ਆ ਘਟੀ ਹੈਗੀ ਆ ਦਾਖਲਾ ਰੇਟ ਜਿਹੜੀ ਹੈਗੀ ਆ, ਜਾਂ ਜਿਹੜੇ ਹੈਗੇ ਆ ਕੋਈ ਡਿਗਰੀ ਕਲਾਸਿਸ ਹੈਗੇ ਆ, ਉੱਥੇ ਘਟੇ ਹੈਗੇ ਆ। ਇਹ ਕਈ ਰੀਜ਼ਨ ਹੋ ਸਕਦੇ ਹੈਗੇ ਆ ਜਿਹੜੇ ਘਟਣ ਦੇ। ਬਾਕੀ ਜਿਹੜੀ